ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿਹਤਾਂ, ਹੋਰ ਸੁਣਾਓ। ਤਾਂ ਅੱਜ ਪਹੁੰਚੇ ਸੀਗੇ ਜੀ ਆਪਾਂ ਪਿੰਡ ਭਗਤੇ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਜੀ। ਬਾਈ ਮਨਪ੍ਰੀਤ ਦੇ ਘਰੇ ਪਹੁੰਚੇ ਸੀਗੇ। ਤੇ ਹੁਣ ਤੁਹਾਨੂੰ ਪਤਾ ਹੀ ਹੈ, ਤਾਂ ਇਹ ਵੀ ਇੱਕ ਪਸ਼ੂ ਪਾਲਕ ਧੰਦੇ ਦੇ ਨਾਲ ਜੁੜੇ ਹੋਏ ਪਹਿਲਾਂ ਤੋਂ, ਦੋ ਚਾਰ ਜਾਨਵਰ ਤਿਆਰ ਕਰਨੇ, ਮਤਲਬ ਗਾਹਾਂ ਜਦੋਂ ਵੱਧ ਜਾਂਦੇ ਕੱਟੀਆਂ ਕੁੱਟੀਆਂ ਕਦੋਂ ਕੱਢਦੇ ਨੇ। ਤਾਂ ਬਾਕੀ ਚੰਗੀ ਬਰੀਡ ਤੇ ਕੰਮ ਕਰਦੇ ਆ ਮੱਝਾਂ ਤੇ, ਇਹ ਜਿਉਂਦਾ ਵੀ ਰੱਖਣ ਲੱਗੇ ਆ ਹਨਾ ਹੌਲੀ ਹੌਲੀ। ਜਿਵੇਂ ਮੰਨ ਲਓ ਬਾਕੀ ਬਾਈ ਨਾਲ ਵੀ ਗੱਲਬਾਤ ਕਰਵਾਉਣੀ ਆ ਇਹਨਾਂ ਦੇ, ਤੁਹਾਨੂੰ ਐਨੀਮਲ ਵੀ ਦਿਖਾਉਣੇ ਆ, ਤਾਂ ਸਾਰਾ ਤੁਸੀਂ ਗੌਰ ਦੇ ਨਾਲ ਵੀ ਦੇਖਿਓ। ਤਾਂ ਬਾਈ ਦਾ ਆਪਾਂ ਕੰਟੈਕਟ ਨੰਬਰ ਵੀ ਲਵਾਂਗੇ। ਤਾਂ ਜਦੋਂ ਹੁਣ ਜਾ ਕੇ ਤੁਹਾਨੂੰ ਉਧਰਲੇ ਦਿਖਾਉਣੇ ਆ, ਬਾਈ ਦਾ ਆਪਾਂ ਕੰਟੈਕਟ ਨੰਬਰ ਵੀ ਲੈਣਾ, ਜਿਹੜੇ ਜਿਹੜੇ ਪਸ਼ੂ ਆ, ਕੀ ਡਿਟੇਲ ਹੈ, ਕੀ ਹਿਸਟਰੀ ਆ ਸਾਨੂੰ ਮੱਝਾਂ ਦੀ, ਕਿਹੜੀ ਮੱਝ ਦੇਣੀ ਆ, ਆਪਾਂ ਸਾਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਬਾਈ ਮਨਪ੍ਰੀਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਸਾਹਿਬ ਠੀਕ ਹੈ ਜੀ?
ਚੜ੍ਹਦੀ ਕਲਾ।
ਤਾਂ ਹੋਰ ਵੀਰੇ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਸਭ ਠੀਕ ਆ ਬਾਈ?
ਧੰਨਵਾਦ ਬਾਈ ਤੁਹਾਡਾ ਸਾਡੇ ਪਹੁੰਚਣ।
ਨਹੀਂ, ਤੁਹਾਡਾ ਵੀ ਧੰਨਵਾਦ, ਜਿਹੜੀਆਂ ਚੰਗੀਆਂ ਚੀਜ਼ਾਂ ਚਲੋ ਆਪਾਂ ਦਿਖਾਉਣੇ ਆ ਬਾਈ ਹਨਾ। ਚਲੋ ਇਹ ਵੀ ਬਹੁਤ ਵਧੀਆ ਚੀਜ਼ ਹੁੰਦੀ ਹੈ ਜਦੋਂ ਤੁਸੀਂ ਬਰੀਡ ਤਿਆਰ ਕਰਦੇ ਹਨਾ, ਹੌਸਲਾ ਮਿਲਦਾ ਤੁਹਾਨੂੰ। ਦੇਖੀ ਤਾਂ ਭਰਾਵਾਂ ਨੂੰ ਐ ਹੁੰਦਾ ਵੀ ਜਦੋਂ ਇੱਕ ਬੰਦਾ ਕੰਮ ਕਰਦਾ ਵੀਡੀਓ ਥਰੂ ਵੀ ਆਪਾਂ ਕਹਿੰਦੇ ਆ ਵੀ ਦੂਜਾ ਕਿਉਂ ਨਹੀਂ ਕਰ ਸਕਦਾ ਜੀ ਹਨਾ। ਸਭ ਤੋਂ ਸੋਹਣਾ ਧੰਦਾ ਹੈ ਆਪਦੇ ਘਰ ਦੇ ਪਰਿਵਾਰ ਦੇ ਵਿੱਚ ਜਿੰਨੀ ਕੁ ਮਿਹਨਤ ਆ। ਹਾਂ, ਇਹ ਜ਼ਰੂਰ ਹੈ ਵੀ ਜਿੰਨਾ ਇਹਦੇ 'ਚ ਮਿਹਨਤ ਕਰ ਲਓਗੇ, ਉਨੇ ਦੋ ਪੈਸੇ ਜ਼ਿਆਦਾ ਕਮਾ ਲਓਗੇ। ਹਾਂਜੀ, ਤੇ ਮਨਪ੍ਰੀਤ ਬਾਈ, ਜੇ ਆਪਾਂ ਮੱਝਾਂ ਦੀ ਗੱਲ ਕਰੀਏ, ਕਿਹੜੇ ਸੰਨ ਤੋਂ ਤੁਸੀਂ ਮਤਲਬ ਜਿਹੜਾ ਤੁਹਾਨੂੰ ਸ਼ੌਂਕ ਪਿਆ?
ਇਹ ਤਾਂ ਪਹਿਲਾਂ ਤੋਂ ਹੀ ਰੱਖਦੇ ਆ ਜੀ।
ਓਕੇ।
ਆਪਣੇ ਕਿਉਂਕਿ ਜੱਦੀ ਪੁਸ਼ਤੀ, ਇਹ ਤਾਂ ਜਿਵੇਂ ਆਪਣੇ ਹੱਡਾਂ ਨਾਲ ਹੀ ਹੁੰਦੀਆਂ ਚੀਜ਼ਾਂ।
ਠੀਕ ਹੈ ਜੀ ਬਾਈ ਜੀ।
ਖੇਤੀ ਹੋ ਗਈ, ਪਸ਼ੂ ਹੋ ਗਏ।
ਠੀਕ ਹੈ ਜੀ।
ਤੇ ਇਹ ਤਾਂ ਜਾਣੀ ਕਿ ਨਾ ਹੀ ਇਹ ਕਿਸਾਨੀ ਤੋਂ ਵੱਖ ਹੋ ਸਕਦੀਆਂ ਚੀਜ਼ਾਂ ਤੇ ਨਾ ਹੀ ਕਿਸਾਨੀ ਇਹਨਾਂ ਬਿਨਾਂ ਮਤਲਬ
ਬਚ ਸਕਦੀ ਹੈ ਜੀ ਵੀਰੇ। ਬਾਕੀ ਤੇ ਤੁਸੀਂ ਪਾਠੀ ਦੀ ਵੀ ਸੇਵਾ ਨਿਭਾ ਰਹੇ ਹੋ ਗੁਰਦੁਆਰਾ ਸਾਹਿਬ ਹਨਾ?
ਹੈੱਡ ਗ੍ਰੰਥੀ ਹੈ ਬਾਈ।
ਹੈੱਡ ਗ੍ਰੰਥੀ ਹੈ ਜੀ। ਦੇਖੋ ਜੀ, ਫੇਰ ਵੀ ਸਮੇਂ ਚੋਂ ਸਮਾਂ ਕੱਢਦੇ ਆ ਜੀ ਪਸ਼ੂਆਂ ਵਾਸਤੇ।
ਪਰਿਵਾਰ ਦੀ ਸਾਡੀ ਮਿਹਨਤ ਹੈ ਜੀ, ਮੇਰੀ ਕੋਈ ਇਹਦੇ 'ਚ ਨਹੀਂ ਹੈਗੀ।
ਅੱਛਾ, ਜਿਆਦੇ ਮਤਲਬ ਸਾਰਾ ਘਰਦਿਆਂ ਦੀ ਮਿਹਨਤ ਹੀ ਹੈ ਜੀ। ਨਹੀਂ ਨਹੀਂ, ਬਹੁਤ ਚੰਗਾ ਜੀ ਹਨਾ। ਕਹਿੰਦੇ ਹੁੰਦੇ ਜੀ, ਤਾਂ ਹੀ ਤਾਂ ਇਹ ਹਿੱਸੇ ਨੂੰ ਕਹਿੰਦੇ ਆ ਵੀ ਜ਼ਿੰਦਗੀ ਦੋ ਟਾਇਰਾਂ ਤੇ ਹੈ, ਵੀ ਜੇ ਇੱਕ ਟਾਇਰ ਸਹੀ ਨਾ ਚੱਲੇ ਤਾਂ ਕਦੇ ਪਰੜੀ ਤੋਂ ਗੱਡੀ ਲੈ ਜਾਂਦੀ ਹੈ ਨਾ।
ਮੇਰਾ ਤਾਂ ਕੰਮ ਕੱਲਾ ਵਾ, ਅਚਾਰ ਦੀ ਰੇਹੜੀ ਮੈਂ ਖੇਤੋਂ ਭਰ ਲਿਆਉਣੀ ਹੈ।
ਓਕੇ।
ਬਸ ਇਦੋਂ ਮੁੜ ਕੇ
ਉਹ ਫਿਰ ਉਦੋਂ ਬਾਅਦ ਉਹ ਵੀ ਡਿਊਟੀ ਦੇਣੀ ਪੈਂਦੀ ਹੈ ਜੀ ਨਾ, ਅਖੰਡ ਪਾਠ ਸਾਹਿਬ, ਗੁਰਦੁਆਰਾ ਸਾਹਿਬ। ਬਿਲਕੁਲ ਜੀ ਬਿਲਕੁਲ। ਤੇ ਆਜੋ ਬਾਈ ਆਪਾਂ ਦਿਖਾਈਏ, ਤਾਂ ਆਪਾਂ ਕਿੱਥੋਂ ਸ਼ੁਰੂ ਕਰੀਏ?
ਬਸ ਇਹ ਸਾਰੀਆਂ ਬਾਈ ਜਿੱਥੋਂ ਮਰਜ਼ੀ ਸ਼ੁਰੂ ਕਰ ਲਓ, ਸਾਰੀਆਂ ਆਪਣੇ ਘਰ ਦੀਆਂ ਹੀ ਇੱਕ A to Z ਹੈ।
ਓਕੇ, ਸਾਰਾ ਰਵਾ ਜਾਣੀ ਕਿ ਘਰ।
ਸਾਡੀ।
ਅੱਛਾ ਜੀ।
ਅੱਠਵੇਂ ਸੂਏ ਆ।
ਓਕੇ।
ਤੇ ਇਹ ਪਿੰਡ 'ਚ ਆਪਣੇ ਦੋਸਤ ਨੂੰ।
ਮਾੜੀ ਜੀ ਪੂਜੀ ਫੜੋ, ਮਾੜੀ ਜੀ ਹਿੱਲ ਓਕੇ, ਬਸ ਚਲੋ ਡਰ ਗਈ ਸੀ। ਚੱਲ ਕੋਈ ਨਾ, ਕੋਈ ਨਾ।
ਇਹ ਕਰਦੀਆਂ।
ਹਾਂਜੀ।
ਇਹ ਜਾਣੀ ਕਿ ਹੈਗੀਆਂ, ਬਾਕੀ ਇਹ ਜਿਹੜੀਆਂ ਹੈਗੀਆਂ ਗਾਂਹ ਚੋਂ, ਜਿਵੇਂ ਕੋਈ ਇਹਦੀਆਂ ਦੋਹਤੀ ਹੈ, ਕੋਈ
ਨਾਨੀ ਹੈ, ਕੋਈ ਪੜਨਾਨੀ ਹੈ, ਇਸ ਤਰ੍ਹਾਂ ਹੀ ਮਤਲਬ ਪੈਦਾ ਕੀਤਾ।
ਇਹ ਕੋਈ ਮਤਲਬ ਅੱਡ ਤੋਂ ਨਸਲ ਵੀ ਹੈਗੀਆਂ, ਜਿਵੇਂ ਚੰਗਾ ਮੱਝਾਂ ਆ ਆਪਣੇ ਕੋਲੇ।
ਹਾਂਜੀ, ਹਾਂਜੀ। ਠੀਕ ਹੈ ਬਾਈ, ਇਹ ਕਿੰਨਵੇਂ ਸੂਏ?
ਇਹ ਅੱਠਵੇਂ ਆ ਬਾਈ।
ਇਹ ਕਿੰਨਾ ਦੁੱਧ ਦੇ ਦਿੰਦੀ ਆ?
ਇਹਨੇ ਆਪ ਦਾ 15-16 ਕਿਲੋ ਹੀ ਦਿੱਤਾ ਹੈ।
ਅੱਛਾ।
ਇੱਕ ਸਾਡੇ ਕੋਲ ਹੋਰ ਮੱਝ ਸੀਗੀ ਇਹਦੇ ਨਾਲ ਦੀ, ਹੁਣੀ ਵੇਚੀ ਦਸੰਬਰ ਚ।
ਓਕੇ।
ਉਹ 18 ਪਲੱਸ ਵੀ ਦਿੱਤਾ ਉਹਨੇ।
ਉਹਨੇ 18 ਪਲੱਸ ਵੀ ਦਿੱਤਾ, ਠੀਕ ਹੈ ਜੀ ਬਾਈ।
ਹਾਂ, ਫਿਰ ਉਹਦੇ ਵਿੱਚੋਂ ਗਾਂਹ ਦੀ ਗਾਂਹ ਆਪਾਂ ਬਰੀਡ ਚੰਗੀ ਹਾਂ, ਤਿਆਰ।
ਬਰੀਡ ਤਿਆਰ ਕਰੀ ਗਏ। ਤੇ ਉਦੋਂ ਬਾਅਦ ਆ ਵੀ ਛੋਟੀ ਲੱਗਦੀ ਹੈ ਸੂਈ ਵੀ, ਹਨਾ?
ਹਾਂ, ਇਹ ਛੋਟੀਆਂ, ਸਾਨੂੰ ਇਹ ਸ਼ੌਂਕ ਆ ਬਾਈ, ਅਸੀਂ ਬਾਹਲਾ ਵੱਡਾ ਪਸ਼ੂ ਕਰ ਨਹੀਂ ਸਕਦੇ।
ਅੱਛਾ ਬਾਈ ਜੀ, ਉਧਰੋਂ ਇੱਧਰ ਨੂੰ ਕਰਿਓ।
ਦਿਲ ਹੀ ਨਹੀਂ ਕਰਦਾ ਬਾਹਲਾ ਵੱਡਾ ਪਸ਼ੂ ਕਰਨ।
ਠੀਕ ਹੈ, ਇਹ ਕਿੰਨੇ ਟਾਈਮ ਦੀ ਸੂਪੀ ਬਾਈ? ਅਡਰ ਬਹੁਤ ਜ਼ਿਆਦਾ ਸੋਹਣਾ ਸੀ ਬਾਈ।
ਇਹ ਹੁਣ ਦੋਂਦੀ ਹੋਈ ਹੋਈ ਜੀ।
ਹਾਂ।
ਅੱਛਾ, ਓਕੇ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਸੀ ਬਾਈ?
ਸੁਣ, ਇਹਨੂੰ ਕਿੰਨਾ ਚਿਰ ਹੋ ਗਿਆ ਬਾਈ?
6 ਮਹੀਨੇ।
ਦੇਖੋ ਜੀ, ਮਾੜਾ ਜਿਹਾ ਮੈਂ ਤੋਂ ਡਰਦੀ ਆ, 6 ਮਹੀਨੇ ਹੋ ਗਏ ਸੂਈ ਨੂੰ ਤੇ ਆਰਡਰ ਹਜੇ ਵੀ ਬਹੁਤ ਜ਼ਿਆਦਾ ਸੋਹਣਾ। ਤੇ ਦੁੱਧ ਕਿੰਨਾ ਦਿੱਤਾ ਜੀ ਇਹਨੇ ਪੀਕ ਟਾਈਮ ਤੇ?
ਦੁੱਧ ਦਿੱਤਾ ਬਈ 12-13 ਲੀਟਰ ਦੁੱਧ ਦੇ ਦਿੱਤੇ ਤੇ ਹੁਣ ਇਹਨੂੰ ਮੁੜ ਕੇ ਬਣ ਵੀ ਇੱਕ ਮਹੀਨਾ ਤੇ 20 ਦਿਨਾਂ ਵਿੱਚ ਫਿਰ ਵੀ ਗੱਭਣਾ ਹੁਣੇ ਫੇਰ।
ਹੁਣ 4 ਮਹੀਨੇ।
ਚਲੋ ਜੀ, ਬਹੁਤ ਸੋਹਣੀ ਗੱਲ ਹੈ ਜੀ, 4 ਮਹੀਨਿਆਂ ਦੀ ਗੱਭਣ ਤੇ ਇਹਨੇ ਜੀ 12-13 ਕਿਲੋ ਦੁੱਧ ਦਿੱਤਾ ਹੁਣ ਖੀਰੀ ਨੇ।
ਕੱਚੀ
ਤਾਂ ਦੇਖੋ ਮੂੰਹ ਤੇ ਤੁਹਾਨੂੰ ਪਤਾ ਹੀ ਲੱਗੀ ਜਾਂਦਾ ਬੱਚੀ ਦੇ ਅਗਲੇ ਸੂਏ ਘੱਟੋ ਘੱਟ ਤੁਸੀਂ ਦੇਖ ਲਓ ਇਦਾਂ ਦੀਆਂ ਗਾਹਾਂ ਜਾ ਕੇ ਫੇਰ ਉਹਨੂੰ ਕਹਿੰਦੇ ਨੇ ਆਪਾਂ ਬਰੀਡ ਬਣਦੀ ਹੈ ਨਾ। ਤਾਂ ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ ਜਿਹੜੀ ਬਾਈ ਨੇ ਦੇਣੀ ਆ। ਤੇ ਪਹਿਲਾਂ ਅਸੀਂ ਤੁਹਾਨੂੰ ਝੋਟੀਆਂ ਬਾਰੇ ਵੀ ਆਪਾਂ ਬਾਈ
6 ਪੰਜਵੇਂ ਮਹੀਨੇ ਚ ਮਈ ਦੇ ਵਿੱਚ ਇਹਨੇ ਸੂਣਾ ਹੈ।
ਹਾਂਜੀ।
ਇਹ ਵੀ ਸਾਡੀ ਛੋਟੀ ਬਣਾਈ ਹੋਈ ਹੈ ਪਰ
ਇਹ ਦੋਂਦੀ ਹੈ ਜੀ ਹੁਣ।
2 ਸਾਲ ਹਾਂ, 2 ਸਾਲ 2 ਮਹੀਨਿਆਂ ਦੀ ਇਹ ਬਣੀ ਹੋਈ ਹੈ।
2 ਮਹੀਨੇ ਦੀ ਬਣਾਈ ਹੋਈ।
ਹਾਂ, 2.25 ਸਾਲਾਂ ਦੀ ਮਤਲਬ ਤੇ ਅੱਧ ਗੱਭਣ ਹੈ ਹੁਣ ਇਹ।
ਹਾਂਜੀ, ਆਹ ਆਪਣੀ ਝੋਟੀ ਹੈ ਜਿਹੜੀ ਸਾਡੀ, ਅਸੀਂ ਕਹਿੰਦੇ ਵੀ ਸਾਰੀ ਜਿੰਨੇ ਹੁਣ ਤੱਕ ਦੇ ਪਸ਼ੂ ਆਏ ਆ, ਇਹ ਸਾਡੇ ਕੋਲੋਂ ਸਭ ਤੋਂ ਚੰਗੀ ਜਾਣੀ ਕਿ ਨਿਕਲ ਕੇ ਆਈ ਹੈ।
ਵੀ ਬਹੁਤ ਚੰਗੀ ਬਰੀਡ, ਹਾਂ।
ਆਹ ਦੇਖੋ ਬਾਈ।
ਹਾਂ ਬਾਈ, ਇਹਦਾ ਵੀ ਜਿਵੇਂ ਜਿਵੇਂ ਹਾਂ 5 ਮਹੀਨੇ ਦੀ ਗੱਭਣਾ, ਅੱਧ ਗੱਭਣਾ ਬਾਈ, ਆਰਡਰ ਊਡਰ ਬਹੁਤ ਜ਼ਿਆਦਾ ਸੋਹਣਾ ਯਾਰ। ਦੇਖੋ ਬਾਈ, ਇਹ ਬਰੀਡ ਹੁੰਦੀ ਹੈ ਜਿਹੜੀ ਆਮ ਆਪਾਂ ਘਰੇ ਵੀ ਆਪਾਂ ਭਾਵੇਂ ਥੋੜੇ ਪਸ਼ੂ ਪਾਲ ਲਈਏ ਪਰ ਚੰਗੇ ਤੇ ਕੰਮ ਕਰੋਗੇ ਤਾਂ ਬਾਈ ਨਾਲ ਉਹ ਵੀ ਡਿਟੇਲ ਕਰਦੇ ਆ। ਬਾਈ ਕਹਿੰਦਾ ਹਰ ਸਾਲ ਅਸੀਂ ਝੋਟੀਆਂ ਦੋ ਕੁ ਵੇਚ ਹੀ ਦਿੰਨੇ ਹੁੰਨੇ ਇੰਨੇ ਕੁ ਪਸ਼ੂਆਂ ਚੋਂ। ਅੱਛਾ, ਇਹ ਖੀਰੀ ਕੱਟੀ ਆ ਗਈ, ਇਹ ਕਿਹੜੇ ਬੁੱਲ ਦੀ ਹੈ ਇਹ?
ਇਹ ਸਰਕਾਰੀ ਸੀਮਨ ਦੀ ਆ ਬਾਈ ਤੇ ਹੁਣ ਕੋਹੇ ਨੂਰ ਤੋਂ ਮਤਲਬ ਪ੍ਰੈਗਨੈਂਟ।
ਸਰਕਾਰੀ ਦੀ। ਪ੍ਰੈਗਨੈਂਟ। ਤੇ ਇਹ ਖੀਰੀ?
ਇਹਦੀ ਕੋਈ ਗੱਲ ਕਰਦਾ।
ਅੱਛਾ, ਇਹਦੀ ਗੱਲ ਕਰਦਾ। ਤੇ ਇਹਦੇ ਪਿਓ ਦਾ?
ਇਹਦਾ ਕਿਹੜਾ ਵੀ ਮੈਨੂੰ ਬੁੜੀਆਂ ਨੂੰ ਵੱਧ ਪਤਾ ਹੁੰਦਾ, ਮੈਂ
ਅੱਛਾ ਅੱਛਾ, ਠੀਕ ਹੈ, ਇਹ ਵੀ ਸਰਕਾਰੀ ਦੀ ਹੈ। ਓਕੇ, ਗਾਹਾਂ ਨੂੰ ਜਾਣੀ ਕਿ ਆਉਣ ਵਾਲੀ ਹੁਣ ਬਰੀਡਿੰਗ ਕਰਨ ਲੱਗ ਗਏ ਤੁਸੀਂ।
ਧਿਆਨ ਦੇਣ ਲੱਗ ਗਏ ਬਾਈ।
ਹੁਣ ਜਾਣੀ ਕਿ ਧਿਆਨ ਦੇਣ ਲੱਗ ਗਏ, ਪਹਿਲਾਂ ਧਿਆਨ ਘੱਟ ਦਿੰਦੇ ਸੀ।
ਸਟ੍ਰਾਅ ਸਾਡੇ ਸਾਰੇ ਹੀ ਸਾਂਭੇ ਹੁੰਦੇ ਆ।
ਹਾਂਜੀ।
ਤੇ ਬਕਾਇਦਾ ਲਿਖਦੇ ਆ, ਪਰ ਯਾਦ ਮੈਨੂੰ ਨਹੀਂ ਹੁੰਦਾ, ਬੁੜੀਆਂ ਨੂੰ ਯਾਦ ਜ਼ਿਆਦਾ ਹੁੰਦਾ।
ਠੀਕ ਹੈ ਜੀ ਬਾਈ।
ਕੱਟੀ ਸਾਡੀ ਥੋੜੀ ਦੇ ਸੱਟ ਵੱਜ ਗਈ ਸੀਗੀ।
ਓਕੇ।
ਇਹ ਨਹੀਂ ਹੈਗੀ, ਦੋ ਸਾਡੀਆਂ ਕੱਟੀਆਂ ਹੋਰ ਅੰਦਰ ਖੜੀਆਂ ਬਾਈ।
ਓਕੇ ਜੀ।
ਇਹ ਉਦੋਂ ਜ਼ਿਆਦਾ।
ਅੱਛਾ, ਇਹ ਵੀ ਬਹੁਤ ਸੋਹਣੀ ਆ ਬਾਈ, ਭਾਵੇਂ ਦੀ ਸੱਟ ਵੱਜ ਗਈ ਸੀ ਪਰ ਸੋਹਣੀ ਬਹੁਤ ਆ।
ਯੁਵਰਾਜ ਦੀ ਕੱਟੀ।
ਅੱਛਾ।
ਹਾਂ, ਭੀੜਾ ਹੋਣ ਕਰਕੇ ਸਮੱਸਿਆ।
ਇਹ ਯੁਵਰਾਜ ਦੀ ਆ ਗਈ ਜੀ।
ਲੈਣ ਵਾਂਗੂ ਲੈਣ ਬਣ ਗਈ ਬਾਈ।
ਬਹੁਤ ਸੋਹਣੀ ਆ ਬਾਈ।
ਬਲੈਕ ਆ ਬਾਈ ਜਮਾ।
ਓਕੇ, ਹਾਂਜੀ ਬਾਈ, ਆਹ ਬਰੀਡ ਦੇਖ, ਇਹਦਾ ਪਿੱਠ ਪੂੜਾ ਕਿੰਨਾ ਸੋਹਣਾ।
ਹਰੇਕ ਸਾਲ ਹੁਣ ਦੋ ਤਿੰਨ
ਇਹ ਇਸ ਤਰ੍ਹਾਂ ਤੇਰੀ ਗਾਹਾਂ ਦੀ ਗਾਹਾਂ ਬਰੀਡ ਚੇਂਜ ਹੋਈ ਜਾਂਦੀ ਹੈ ਹਨਾ।
ਹਾਂ, ਆਹ ਵੀ ਸਾਨੂੰ ਆਇਆ, ਪਰ ਮੈਂ ਚਿੱਟੀ ਅੱਖ ਵਾਲੀ ਤੇ ਜਾਣੀ ਕਿ ਬੱਲ ਵਾਲਾ ਪਸ਼ੂ ਮੈਨੂੰ ਪਸੰਦ ਨਹੀਂ। ਅਸੀਂ ਤਾਂ ਬਲੈਕ ਨੂੰ ਹੀ ਜ਼ਿਆਦਾ ਪਸੰਦ ਕਰਦੇ।
ਬਿਲਕੁਲ, ਆਹੋ ਇਹ ਗ੍ਰੇਡਡ ਚ ਆ ਜਾਂਦੇ ਨਾ, ਨਾਲ ਨੀਲੀ ਰਾਵੀ ਨਾ murrha ਹੈ।
ਟੀਕਾ ਕਈ ਵਾਰੀ ਇਹੋ ਜਿਹਾ ਹੁੰਦਾ ਵੀ ਆਪਾਂ ਭਰਾਉਣ ਦੀ ਕੋਸ਼ਿਸ਼ ਚੰਗੀ ਕਰਦੇ ਆ, ਕਈ ਵਾਰੀ ਇਹੋ ਜਿਹਾ ਟੀਕਾ ਨਿਕਲ ਆਉਂਦਾ।
ਚਲੋ ਫੇਰ ਵੀ ਬਾਈ ਦੁੱਧ ਵਾਲੀ ਹੈ, ਜਿਵੇਂ ਕੱਟੀ ਚੰਗੀ ਆ ਤੇ ਜਦੋਂ ਵੱਡੀ ਹੋ ਕੇ ਤੇ ਰੇਟ ਤਾਂ ਇਹਨੇ ਵੀ ਚੰਗਾ ਹੀ ਵਟਾਉਣਾ ਹਨਾ।
ਬਾਕੀ ਦੁੱਧ ਡਿਪੈਂਡ ਕਰਦਾ ਨੇ ਦੁੱਧ ਨੂੰ।
ਬਿਲਕੁਲ। ਤੇ ਬਾਈ ਫਿਰ ਇਹ ਆ ਗਈ ਟੁੱਟੇ ਸਿੰਗ ਵਾਲੀ।
ਕੋਲ ਆਪਣੀ ਹੈਗੀ ਆਪਣੀ ਜਿਹੜੀ 18 ਪਲੱਸ ਵਾਲੀ ਇੱਕ ਗ੍ਰੇਡਡ ਮੱਝ ਹੋਰ ਹੈ।
ਓਕੇ ਜੀ, ਉਹ ਵੀ ਆਪਾਂ
ਕੱਟੀ ਸਾਡੀ ਉਹਦੇ ਨਾਲ ਦੀ ਉਹਦੀ ਭੈਣ ਹੈ।
ਅੱਛਾ, ਇਹ ਉਹਦੀ ਭੈਣ ਹੀ ਇਹ ਵੀ ਕੱਟੀ ਹੈ। ਠੀਕ ਹੈ ਜੀ। ਤੇ ਇਹ ਇਹ ਕੱਟਾ ਗਾ ਜੀ।
ਇਹ ਕੱਟਾ ਹੈ।
ਅੱਛਾ, ਇਹ ਮੱਝ ਆ ਗਈ ਵੱਡੀ ਗ੍ਰੇਡਡ।
ਮੱਝ ਇਹ ਵੀ ਹੈ ਜੀ, 18 ਪਲੱਸ ਵਾਲੀ ਹੈ ਸਾਡੀ ਇਹ।
ਓਕੇ, ਲਓ ਵੀ ਮਿੱਤਰੋ, ਨਹੀਂ ਤੁਹਾਨੂੰ ਸਮਾਰ ਕੇ ਦਿਖਾਉਂਦੇ।
ਇਹ ਥੋੜੇ ਡਰਦੇ
ਤਾਂ ਥੋੜਾ ਡਰਦੀਆਂ, ਇੱਥੇ ਘਰੇ ਆਉਣ ਜਾਣ ਘੱਟ ਹੈ ਜੀ। ਤਾਂ ਗ੍ਰੇਡਡ ਆ, ਬਾਕੀ ਦੇਖਣ ਨੂੰ ਪਤਾ ਲੱਗੀ ਜਾਂਦਾ ਹੈ। ਇਹ ਮੱਝ ਬਾਈ ਕਹਿੰਦਾ 18 ਲੀਟਰ ਦੁੱਧ ਦੇ ਦਿੰਦੇ, ਉੱਤੇ ਦੇ ਦਿੰਦੇ ਆ ਪੂਰਾ।
ਕੋਹੀ ਨੂਰ ਤੋਂ ਗੱਭਣ ਜੀ।
ਕੋਹੇ ਨੂਰ ਤੋਂ ਗੱਭਣ ਕਰਾਈ ਵੀ ਇਹ ਵੀ ਲక్ష్ਮੀ ਡੇਅਰੀ ਫਾਰਮ ਵਾਲਿਆਂ ਨੇ।
ਇਹ ਆਪਣੀ ਜਿਹੜੀ ਆਪਾਂ ਸੇਲ ਕਰਨੀ ਹੈ ਬਾਈ ਜੀ।
ਅੱਛਾ, ਇਹ ਝੋਟੀ ਹੈ ਜੀ ਆਪਣੀ?
ਆਪਣੇ ਘਰ ਦੀ ਝੋਟੀ ਹੈ ਇਹ ਵੀ।
ਤੇ ਇਹਨੂੰ ਖੋਲੋ ਜੀ, ਆਪਾਂ ਦਵਾਈ ਇਹਦਾ ਗੇੜਾ ਗੂੜਾ ਸਮਾਰ ਕੇ ਦਿਖਾਈਏ, ਤਸੱਲੀ ਕਰਾ ਕੇ। ਦੇਖੋ ਵੀ ਮਿੱਤਰੋ, ਬਹੁਤ ਸੋਹਣੀ ਦੇਖੋ।
ਥੋੜਾ ਇਹਨਾਂ ਡਰ
ਕੈਮਰੇ ਤੋਂ ਡਰੂਗੀ।
ਨਾ ਨਾ, ਕੋਈ ਚੱਕਰ ਨਹੀਂ, ਆਪਾਂ ਘੱਟ ਉਹ ਕਰਾਂਗੇ, ਮਗਰ ਤੁਰਦੇ ਨਹੀਂ ਇਹਦੇ। ਤਾਂ ਦੇਖੋ ਜੀ ਆਰਡਰ ਉਡਰ ਤਾਂ ਤੁਸੀਂ ਬੈਕ ਤੋਂ ਵੀ ਦੇਖ ਸਕਦਾ। ਹਾਂ, ਇੱਧਰ ਨੂੰ ਐਂ ਕੱਟ ਲਿਓ ਬਾਈ, ਉਧਰੋਂ ਭਾਂ ਦਿੱਤੇ ਨੂੰ। ਲਓ ਜੀ ਦੇਖੋ, ਕਿਉਂਕਿ ਐਂ ਬਾਈ ਹੁਣ ਅੰਮ੍ਰਿਤਧਾਰੀ ਪਰਿਵਾਰ ਹੈ, ਆਪਣਾ ਪਹਿਰਾਵਾ ਜਿਹੜਾ ਹੋਰ ਆਪਾਂ ਪਟਿਆਂ ਦੇ ਵਿੱਚ ਆ, ਬੋਦੀਆਂ ਕਰੀਆਂ ਵੀਆਂ ਤੇ ਉੱਧਰ ਪੱਗ ਬੰਨਦਾ ਬਾਈ, ਐਂ ਡਰ ਜਾਂਦੇ ਆ ਪਸ਼ੂ।
ਜਿਹੜੀ ਗੱਲ
ਤਾਂ ਤੁਸੀਂ ਐਂ ਦੇਖੋ ਵੀ ਆਰਡਰ ਦਾ ਜਿਹੜਾ ਸਾਈਜ਼ ਹੈ ਤੇ ਥਣ ਥੁਣ ਦੇਖੋ, ਬਹੁਤ ਜ਼ਿਆਦਾ ਸੋਹਣਾ ਥਣ ਲੱਗਿਆ ਵਾ ਬਾਈ। ਤਾਂ ਕਰੋ ਨੋਟ ਤਸੱਲੀ ਐ। ਕੋਈ ਨਾ ਕੋਈ ਨਾ, ਹੌਲੀ, ਕੁਛ ਨਹੀਂ ਹੁੰਦਾ, ਇੱਕ ਗੇੜਾ ਹੋਰ ਦਵਾ ਦਾਂਗੇ, ਕੁਛ ਨਹੀਂ ਹੁੰਦਾ। ਅੱਜ ਵੀ ਹੁਣ ਚੱਲ ਇਹਨੂੰ ਪਤਾ ਲੱਗ ਗਿਆ ਵੀ ਕੁਛ ਨਹੀਂ ਕਹਿੰਦੇ ਬਾਈ। ਲੈ ਇੱਕ ਵਾਰੀ ਫੇਰ ਇਧਰੋਂ ਐ ਲੈ ਕੇ ਉਧਰ ਨੂੰ ਲੈ ਚੱਲੀ। ਲਓ ਜੀ ਕਰੋ ਚੈੱਕ, ਕਿਉਂਕਿ ਮੈਂ ਤਸੱਲੀ ਨਾਲ ਤੁਹਾਡੀ ਜਮਾ ਆਰਡਰ ਊਡਰ ਜਿਹੜੀ ਕੰਮ ਵਾਸਤੇ ਮੇਨ ਆਏ ਆ। ਤਾਂ ਬਾਈ ਦੀ ਬਰੀਡਿੰਗ ਦੇਖ ਕੇ ਖੁਸ਼ੀ ਹੋਈ ਆ। ਤੂੰ ਦੇਖੋ ਬਾਈ ਵੀ ਕਹਿੰਦਾ ਇੰਨੇ ਕੁ ਪਸ਼ੂ ਦੇ ਵਿੱਚੋਂ ਵੀ ਦੋ ਤਿੰਨ ਝੋਟੀਆਂ ਬਾਈ ਤਿਆਰ ਕਰਕੇ ਵੀ ਹਰ ਸਾਲ ਦੋ ਕੁ ਪਸ਼ੂ ਵੇਚ ਦਿੰਦਾ। ਤਾਂ ਇਹ ਕੋਸ਼ਿਸ਼ ਕਰਿਆ ਕਰੋ, ਇਹ ਜਿਹੜੇ ਹੌਸਲੇ ਬੁਲੰਦ ਚਾਹੀਦੇ ਇਹਦੇ ਵਿੱਚ। ਜਿਵੇਂ ਆਪਾਂ ਮੱਝ ਦਾ ਨਹੀਂ ਕਹਿੰਦੇ ਵੱਡਾ ਦਿਲ ਹੁੰਦਾ, ਤੇ ਬੰਦਾ ਵੀ ਜਿਹੜਾ ਪਾਲਣ ਵਾਲਾ ਉਹਦਾ ਵੱਡਾ ਦਿਲ ਹੀ ਹੋਣਾ ਚਾਹੀਦਾ। ਤੇ ਜੇ ਜ਼ਿੰਦਗੀ ਦੇ ਵਿੱਚ ਲੈ ਚਲੋ ਜੀ ਬਾਈ, ਕੋਈ ਗੱਲ ਨਹੀਂ। ਤਾਂ ਦੇਖੋ ਜੀ ਚਾਰੇ ਪਾਸੇ ਦੋਨੇ ਸਾਈਡਾਂ ਦੇ ਸੀਗੇ ਨਾ, ਦੇਖੋ ਕੱਲਾ ਕੱਲਾ ਥਣ ਹੈ। ਉਹ ਬਸ ਬਸ ਬਸ। ਤੇ ਦੇਖੋ ਜੀ ਬਾਕੀ ਬਾਈ ਦਿਨ ਕਿੰਨੇ ਲੈ ਜੂ ਹਜੇ?
ਦਿਨ ਬਾਈ ਅੱਜ ਪੂਰੇ ਆ।
ਪੂਰੇ।
ਅੱਜ ਦਿਨ ਪੂਰੇ ਹੋ ਗਏ ਅੱਜ।
2 ਦਿਨ ਲੈ ਜੇ, ਇੱਕ ਦਿਨ ਲੈ ਜੇ।
ਆਓ ਪਵਨ ਦੀ ਅੱਜ ਸੂਪੇ ਕਹਿਣ ਦਾ ਭਾਵ ਦਿਨ ਪੂਰੇ ਹੋ ਗਏ।
ਸੂਏ ਨੇ 7 9 ਦਿਨ ਉੱਤੇ ਲਏ ਸੀ ਬਾਈ।
ਓਕੇ ਜੀ।
ਪਹਿਲੇ ਸੂਏ 9 ਦਿਨ ਉੱਤੇ ਲਏ ਸੀ, ਹੁਣ ਆਪਾਂ ਕੁਝ ਕਹਿ ਨਹੀਂ ਸਕਦੇ।
ਝੋਟੀ ਹਜੇ ਵੀ ਲੈ ਜੂ, 2-4 ਦਿਨ ਤਾਂ ਬਈ ਲੈ ਜੂ।
ਠੀਕ ਆ ਜੀ। ਬਾਈ ਨੰਬਰ ਬੋਲਿਓ ਤੁਹਾਡਾ।
ਮੇਰਾ ਨੰਬਰ ਹੈ ਜੀ 94179 46809।
94179 46800 809, 46809 ਆ ਜੀ।
46809। 809।
ਇਹ ਬਾਈ ਦਾ ਨੰਬਰ ਹੈ ਜੀ। ਪਿੰਡ ਭਗਤਾ ਗਾ, ਸ਼ਹਿਰ ਵੀ ਬਾਈ ਦਾ ਭਗਤਾ ਭਾਈ ਕਾ ਆ ਜਾਂਦਾ ਜੀ ਇਹ।
ਹਾਂਜੀ।
ਤਾਂ ਜ਼ਿਲ੍ਹਾ ਬਠਿੰਡੇ 'ਚ ਹੀ ਪੈ ਜਾਂਦਾ, ਇਧਰੋਂ ਬਾਜਾਖਾਨਾ ਵੀ 8-10 ਕਿਲੋਮੀਟਰ ਨੇੜੇ ਆ।
ਆਪਣੇ ਇੱਥੇ ਨੇੜੇ ਹੀ।
ਹਾਂਜੀ, ਖੂਹ ਵਾਲਾ ਗੁਰਦੁਆਰਾ ਸਾਹਿਬ ਜਿਹੜੇ ਨੂੰ ਭਗਤ ਨਹੀਂ ਕਹਿੰਦੇ ਭੂਤਾਂ ਵਾਲਾ ਖੂਹ, ਠੀਕ ਆ, ਉਹ ਖੂਹ ਦੇ ਕੋਲੇ ਘਰ ਹੈ।
ਨੇੜੇ ਹੈ ਜੀ।
ਹਾਂ, ਭੂਤਾਂ ਵਾਲੇ ਖੂਹ ਦੇ ਨੇੜੇ ਆ ਬਿਲਕੁਲ ਬਾਈ।
ਘਰ ਛੱਡ ਕੇ ਭੂਤਾਂ ਵਾਲੇ ਖੂਹ ਤੋਂ।
ਭੂਤਾਂ ਵਾਲੇ ਖੂਹ ਦੇ ਕੋਲੇ, ਹਾਂ। ਜਦੋਂ ਤੁਸੀਂ ਆਵੋਗੇ ਉੱਥੇ ਤੁਹਾਨੂੰ ਪਤਾ ਲੱਗ ਜੂ ਤੇ ਬਾਈ ਦਾ ਨਾਂ ਪੁੱਛ ਲਿਓ। ਤੇ ਬਾਈ ਪੂਰਾ ਐਡਰੈਸ ਆਪਾਂ ਮਾੜਾ ਜਿਹਾ ਤੁਸੀਂ ਦੱਸੋ ਤੁਹਾਡੇ ਬਾਰੇ, ਕਈ ਵਾਰੀ ਬੰਦਾ ਊਂ ਪੁੱਛ ਲੈਂਦਾ, ਫੋਨ ਨਹੀਂ ਲੱਗਦਾ।
ਮਨਪ੍ਰੀਤ ਸਿੰਘ ਗ੍ਰੰਥੀ ਕਰਕੇ ਜਾਣਦੇ ਜੀ।
ਬਸ ਇੱਧਰ ਭੂਤਾਂ ਵਾਲੇ ਖੂਹ ਕੋਲੇ ਆ ਕੇ ਕਹਿ ਦੇਣ ਵੀ ਮਨਪ੍ਰੀਤ ਸਿੰਘ ਗ੍ਰੰਥੀ ਦੇ ਘਰੇ ਜਾਣਾ ਜੀ, ਤੇ ਆਪੇ ਛੱਡ ਕੇ ਜਾਣਗੇ।
ਕੇ ਜਾਣਗੇ ਘਰੇ।
ਠੀਕ ਹੈ ਜੀ ਬਾਈ। ਤਾਂ ਕਰੋ ਚੈੱਕ ਜੀ। ਲਓ ਦੁਬਾਰੇ ਫਿਰ ਬੈਕ ਤੋਂ ਵੀ ਤੁਹਾਨੂੰ ਦਿਖਾਉਣੇ ਆਰਡਰ ਆਰਡਰ। ਤਾਂ ਇਦਾਂ ਦੀਆਂ ਵੀਡੀਓ ਨੂੰ ਵੀ ਵੱਧ ਤੋਂ ਵੱਧ ਕਰਿਆ ਕਰੋ ਸ਼ੇਅਰ। ਦੇਖੋ ਜੀ ਬਾਈ, ਨਾ ਇਹਦੇ ਵਿੱਚ ਕੋਈ ਝੂਠ ਹੈ, ਕੁਛ ਨਹੀਂ ਬਸ। ਤੇ ਇੱਕ ਚੀਜ਼ ਹੋਰ ਦੱਸੋ, ਉਹਨੂੰ ਆਪਣੇ ਪਹਿਲਾਂ ਨੇ ਕਿੰਨਾ ਦੁੱਧ ਦਿੱਤਾ ਸੀਗਾ ਜੀ?
ਪਹਿਲਾਂ ਨੇ ਬਾਈ 14 ਪਲੱਸ ਹੀ ਦਿੱਤਾ ਇਹਨੇ।
ਅੱਛਾ ਜੀ ਮਨਪ੍ਰੀਤ ਬਾਈ।
ਹਾਂ, 14 ਪਲੱਸ ਪਹਿਲਣ ਨੇ ਯਾਨੀ ਕਿ ਆਪਣੇ ਘਰੇ ਦਿੱਤਾ ਹੈ।
ਇਹ ਦੂਜੇ ਸੂਏ ਸੂ ਰਹੀ ਹੈ ਜੀ?
ਹਾਂ, ਦੂਜੇ ਹੈ ਜੀ ਆਪਣੀ।
ਠੀਕ ਹੈ ਜੀ, ਠੀਕ ਹੈ। ਹੁਣ ਦੂਜੇ ਸੂਏ।
ਸਾਰੀਆਂ ਤਕਰੀਬਨ ਅਸੀਂ 12 ਤੋਂ ਘੱਟ ਵਾਲੀ ਨੂੰ ਤਾਂ ਅਸੀਂ ਮਤਲਬ ਮੱਝ ਹੀ ਨਹੀਂ ਗਿਣਦੇ ਜਿਹੜੀ 12 ਤੋਂ ਘੱਟ ਦੇ ਸੀ।
ਆਓ ਵੀ ਆਪ ਹੀ ਨਹੀਂ ਰੱਖਦੇ ਘਰੇ।
ਹਾਂ, ਫਿਰ ਉਹਦਾ ਤਾਂ ਨਹੀਂ, ਆਪਣੇ ਦਿੰਦੀ ਨਹੀਂ ਜੀ।
ਬਾਕੀ ਆਦੇ ਜੀ ਕੱਟੀ ਦਾ ਵੀ ਸਬੂਤ ਆ ਦੇ, ਨਿੱਕੀ ਜਿਹੀ ਕੱਟੀ ਸੂਈ ਵੀ ਆ ਤੁਹਾਡੇ ਕੋਲ, ਇਹ ਵੀ ਦੇਖ ਸਕਦੇ ਹੋ ਤੁਸੀਂ।
ਹਾਂ।
2-2.5 ਮਹੀਨਿਆਂ ਤੋਂ ਬਾਅਦ ਹੀ ਬਣਾ ਦਿੰਦੇ ਆ।
ਹਾਂ।
ਨਹੀਂ, ਬਹੁਤ ਸੋਹਣੀ ਗੱਲ ਹੈ ਜੀ, ਚੰਗੀ ਸੌਂਕਾ ਦੀ।
ਚੀਜ਼ਾਂ ਇੱਕ ਤਾਂ ਜਦੋਂ ਪਸ਼ੂ ਸੂ ਪਿਆ ਉਦੋਂ 2.5 ਮਹੀਨੇ, 2 ਤੇ 2.5 ਮਹੀਨੇ ਦੇ ਵਿੱਚ ਵਿੱਚ ਅਸੀਂ ਕਹਿੰਦੇ ਵੀ ਪਸ਼ੂ ਬਣ ਜੇ ਦੁਬਾਰਾ, ਹਰ ਸਾਲ ਸੂਵੇ, ਅਸੀਂ ਉਹਨੂੰ ਮਤਲਬ ਮੰਨਦੇ ਹਾਂ।
ਓਕੇ, ਜਿਆਦਾ ਡਿਊਟੀ ਬਸ ਭੈਣ ਦੀ ਹੈ ਵਿੱਚ, ਯਾਨੀ ਕਿ ਵੀ ਇਹ ਘਰ ਦੇ ਤੁਹਾਡੇ ਸਾਹਮਣੇ ਜ਼ਿਆਦੇ।
ਮੇਰਾ ਤਾਂ ਬਸ ਕੋਈ ਕੰਮ ਹੀ
ਨਹੀਂ। ਨਹੀਂ, ਠੀਕ ਆ, ਉਹ ਫਿਰ ਬਾਹਰ ਅੰਦਰ ਦਾ ਨਹੀਂ ਲੋਟ ਆਉਂਦਾ ਇਕੱਲੇ ਦਾ ਜੀ। ਚਲੋ ਪ੍ਰਮਾਤਮਾ ਤਰੱਕੀਆਂ ਬਖਸ਼ੇ ਵੀਰੇ, ਰੂਹ ਖੁਸ਼ ਹੋ ਜਾਂਦੀ ਹੈ ਜਿਹੜਾ ਸਾਰਾ ਪਰਿਵਾਰ ਦੇ ਨਾਲ ਹੀ ਹੈ। ਜਿਹਦਾ ਮੈਂ ਅੱਗੇ ਵੀ ਕਹਿਣਾ ਹੁੰਦਾ, ਜਿਹਦਾ ਪਰਿਵਾਰ ਸਾਥ ਦਿੰਦਾ ਉੱਥੇ ਕਦੇ ਇਦਾਂ ਨਹੀਂ ਗੱਲ ਹੋਊਗੀ ਵੀ ਜਿੱਥੇ ਫਾਰਮ ਫੇਲ ਹੋ ਗਿਆ। ਫਾਰਮ ਫੇਲ ਵੀ ਉੱਥੇ ਹੀ ਹੁੰਦੇ ਆ ਜਿੱਥੇ ਬਾਈ ਪਰਿਵਾਰ ਦਾ ਸਾਥ ਨਹੀਂ ਮਿਲਦਾ ਜੀ। ਇਹ ਗਾਰੰਟੀ ਹੈ ਜੀ, ਇਹ ਕਦੋਂ ਮਰਜ਼ੀ ਅਜਮਾ ਕੇ ਦੇਖ ਲਓ, ਜਿਹਦੇ ਨਾਲ ਸਾਰਾ ਪਰਿਵਾਰ ਖੜਾ ਉਹਦਾ ਕੰਮ ਕਦੇ ਫੇਲ ਨਾ ਹੋਊਗਾ ਜੀ।
ਗ੍ਰੰਥੀ ਸਿੰਘ ਦੀ ਡਿਊਟੀ ਕਰਦਾ, ਨਾਲ 14-15 ਕਿੱਲਿਆਂ ਦੀ ਖੇਤੀ ਆ।
ਖੇਤੀ ਵੀ ਕਰਦੇ ਆ ਨਾਲ।
ਖੇਤੀ ਵੀ ਸਾਈਲੇਜ ਪਾਉਂਦਾ ਬਾਈ ਹਰ ਸਾਲ।
ਓਕੇ।
ਹਾਂ ਨਾ, ਪਾਸੇ ਸੀਗਾ ਉੱਥੇ ਫਿਰ ਅੱਖਾਂ ਤੋਂ ਪਸ਼ੂ ਪਾਸੇ ਕਰਨ ਨੂੰ ਪਸ਼ੂ ਜੀ ਨਹੀਂ ਕਰਦਾ ਬਾਈ।
ਜੀ ਨਹੀਂ ਕਰਦਾ ਜੀ।
ਤੇ ਅੱਖਾਂ ਦੇ ਸਾਹਮਣੇ ਹੀ ਚੰਗੇ ਲੱਗਦੇ ਆ ਤੇ ਸੰਭਾਲ ਵੀ ਫੇਰ ਹੀ ਰਹਿੰਦੀ।
ਫੇਰ ਹੀ ਸੰਭਾਲ ਹੁੰਦੀ ਹੈ ਜੀ, ਬਿਲਕੁਲ ਜੀ ਬਾਈ।
ਰਹਿਣਾ ਪੈਂਦਾ।
ਹੁਣ ਥੋੜਾ ਨਸਲ ਤੇ ਜ਼ਿਆਦਾ ਜ਼ੋਰ ਦਿੱਤਾ।
ਹਾਂਜੀ, ਤੇ ਵੀਰ ਕੰਟੈਕਟ ਤੁਸੀਂ ਕਰਿਓ ਬਾਈ ਦੇ ਨਾਲ, ਵੀਡੀਓ ਦੇ ਵਿੱਚ ਨੰਬਰ ਦਿੱਤਾ ਵਾ ਜੀ। ਜਿਹੜੇ ਭਰਾ ਨੂੰ ਚੰਗੀ ਲੱਗੀ ਤਾਂ ਉਹੀ ਕੰਟੈਕਟ ਕਰਿਓ, ਕਿਉਂਕਿ ਫਿਰ ਜ਼ਿਆਦਾ ਆਉਂਦੇ ਆ। ਹੁਣ ਵੀ ਮੈਂ ਵੀਡੀਓ ਪਾਉਣਾ ਤਾਂ ਅੱਧੇ ਘੰਟੇ ਬਾਅਦੋਂ ਫੋਨ ਲੋਕਾਂ ਦੇ ਆਉਣ ਲੱਗਦਾ ਵੀ ਬਾਈ ਉਹ ਤਾਂ ਬਿਜੀ ਆ ਜਾਂਦਾ, ਕਿਉਂਕਿ ਫੋਨ ਹੀ ਇੰਨੇ ਕੁ ਆ ਜਾਂਦੇ ਬਾਈ। ਤਾਂ ਤੁਸੀਂ ਕੋਸ਼ਿਸ਼ ਉਹੀ ਕਰਿਆ ਕਰੋ ਜਿਹਨੂੰ ਚੰਗੀ ਲੱਗਦੀ, ਆਪਾਂ ਨੂੰ ਪਤਾ ਹੁੰਦਾ ਵੀ ਯਾਰ ਆਪਾਂ ਚੀਜ਼ ਲੈਣੀ ਹੈ, ਤਾਂ ਜੇ ਲੈਣ ਵਾਲਾ ਬੰਦਾ ਫੋਨ ਕਰਦਾ ਨਾਲੇ ਫਿਰ ਅਗਲਾ ਘੱਟ ਬਿਜੀ ਹੁੰਦਾ, ਨਾਲੇ ਆਪਣਾ ਕੰਮ ਨਿਕਲ ਆਉਂਦਾ।
ਜੇ ਕਈ ਵਾਰੀ ਫੋਨ ਬਿਜੀ ਆਵੇ, WhatsApp ਇਸੇ ਨੰਬਰ ਤੇ ਹੀ ਚੱਲਦਾ, ਕੋਈ ਵੀ ਬੰਦਾ ਮੈਸੇਜ।
ਓਕੇ ਜੀ, ਹਾਂ, ਮੈਸੇਜ ਕਰ ਦਿਓ ਵੀਰੇ ਨਾਲ ਦੀ ਨਾਲ WhatsApp ਤੇ। ਹਾਂ ਬਿਲਕੁਲ, ਤੁਹਾਨੂੰ ਜਵਾਬ ਮਿਲੂਗਾ ਜੀ। ਠੀਕ ਆ ਜੀ ਬਾਈ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ।